ਰਾਧਾ ਸੁਆਮੀ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਆਪਾਂ ਵੱਡੇ ਬਾਬਾ ਜੀ ਹੋਰਾਂ ਦੀ ਜੀਵਨੀ ਦਾ ਭਾਗ 9ਵਾਂ ਸੁਣਾਂਗੇ। ਬਾਬਾ ਜੀ ਮਹਾਰਾਜ ਦੇ ਸਮੇਂ ਸਵਾਮੀ ਜੀ ਮਹਾਰਾਜ ਦੀ ਬਾਣੀ ਹਿੰਦੀ ਵਿੱਚ ਛਪ ਚੁੱਕੀ ਸੀ, ਪਰ ਬਾਬਾ ਜੀ ਮਹਾਰਾਜ ਦੀ ਇੱਛਾ ਸੀ ਕਿ ਸਾਰ ਬਚਨ ਵਾਰਤਿਕ ਅਤੇ ਸਾਰ ਬਚਨ ਛੰਦ ਬੰਦ ਪੰਜਾਬੀ ਵਿੱਚ ਵੀ ਛਾਪੇ ਜਾਣ। ਸੰਨ 1901 ਵਿੱਚ ਬਾਬਾ ਜੀ ਨੇ ਸਵਾਮੀ ਜੀ ਮਹਾਰਾਜ ਦੇ ਛੋਟੇ ਭਾਈ ਸੇਠ ਪ੍ਰਤਾਪ ਸਿੰਘ ਜੀ ਤੋਂ ਆਗਿਆ ਲੈ ਕੇ ਸਾਰ ਬਚਨ ਵਾਰਤਿਕ ਅਤੇ ਛੰਦ ਬੰਦ ਦੋਵੇਂ ਪੰਜਾਬੀ ਪੁਸਤਕਾਂ ਵਿੱਚ ਛਪਾਉਣ ਦਾ ਹੁਕਮ ਦਿੱਤਾ। ਬਾਬਾ ਜੀ ਮਹਾਰਾਜ ਆਪਣੇ ਪੱਤਰਾਂ ਵਿੱਚ ਹਜ਼ੂਰ ਮਹਾਰਾਜ ਸਾਵਨ ਸਿੰਘ ਜੀ ਨੂੰ ਇਹਨਾਂ ਪੁਸਤਕਾਂ ਦੇ ਪ੍ਰਕਾਸ਼ਕ ਦੇ ਸਬੰਧ ਵਿੱਚ ਬਰਾਬਰ ਲਿਖਦੇ ਸਨ। ਬਾਬਾ ਜੀ ਮਹਾਰਾਜ ਦਾ ਹੁਕਮ ਸੀ ਕਿ ਜਿਹੜੀ ਪੋਥੀ ਸੇਠ ਪ੍ਰਤਾਪ ਜੀ ਹੋਰਾਂ ਪਾਸੋਂ ਆਈ ਹੈ, ਉਸ ਵਿੱਚ ਇੱਕ ਮਾਤਰਾ ਦਾ ਵੀ ਫਰਕ ਨਾ ਕੀਤਾ ਜਾਵੇ। ਇਸ ਦੇ ਸਬੰਧ ਵਿੱਚ ਆਪਣੇ ਇੱਕ ਪੱਤਰ ਵਿੱਚ ਆਪ ਨੇ ਲਿਖਿਆ, "मगर इतना फर्क जरूर है कि ये ना लिखा जाए कि स्वामी जी का कोई गुरु नहीं था।" ਬਾਬਾ ਜੀ ਮਹਾਰਾਜ ਫਰਮਾਉਂਦੇ ਹੁੰਦੇ ਸਨ ਕਿ ਸਵਾਮੀ ਜੀ ਨੇ ਉਪਦੇਸ਼ ਤੁਲਸੀ ਸਾਹਿਬ ਹਾਥਰਸ ਵਾਲਿਆਂ ਪਾਸੋਂ ਪ੍ਰਾਪਤ ਕੀਤਾ ਸੀ। ਸੰਨ 1903 ਵਿੱਚ ਦੋਵੇਂ ਪੁਸਤਕਾਂ ਪੰਜਾਬੀ ਵਿੱਚ ਛਪ ਗਈਆਂ। ਬਾਬਾ ਜੀ ਮਹਾਰਾਜ ਆਪਣੇ ਸਤਸੰਗਾਂ ਵਿੱਚ ਬਾਹਰਮੁਖੀ ਕਿਰਿਆਵਾਂ ਤੇ ਕਰਮਕਾਂਡ ਦਾ ਸਦਾ ਹੀ ਨਿਖੇਧ ਕਰਦੇ ਹੁੰਦੇ ਸਨ। ਸੰਤਾਂ ਦੇ ਫੋਟੋ ਅਤੇ ਚਰਿੱਤਰਾਂ ਦੀ ਪੂਜਾ ਬਾਰੇ ਵੀ ਆਪ ਦੇ ਵਿਚਾਰ ਬੜੇ ਸਪਸ਼ਟ ਸਨ। ਆਪ ਬਾਰ-ਬਾਰ ਹੁਕਮ ਦਿੰਦੇ ਸਨ ਕਿ ਫੋਟੋ ਜਾਂ ਮੂਰਤ ਦੀ ਪੂਜਾ ਕਰਨਾ ਸੰਤ ਮਤ ਦੇ ਵਿਰੁੱਧ ਹੈ ਅਤੇ ਇੱਥੋਂ ਤੱਕ ਫਰਮਾਉਂਦੇ ਸਨ ਕਿ ਕੋਈ ਵੀ ਸਤਸੰਗੀ ਮੇਰੀ ਫੋਟੋ ਨਾ ਰੱਖੇ। ਇੱਕ ਵਾਰ ਕੁਝ ਸਤਸੰਗੀਆਂ ਨੇ ਬਾਬਾ ਜੀ ਦੀ ਸੇਵਾ ਵਿੱਚ ਬੇਨਤੀ ਕੀਤੀ ਕਿ ਹਜ਼ੂਰ, ਆਗਰੇ ਵਿੱਚ ਸਵਾਮੀ ਜੀ ਮਹਾਰਾਜ ਦੀ ਸਮਾਧ ਬਣਾਈ ਜਾ ਰਹੀ ਹੈ ਅਤੇ ਉਹ ਲੋਕ ਚੰਦਾ ਵੀ ਮੰਗ ਰਹੇ ਹਨ। ਪਰ ਇਸ ਪੁਰ ਬਾਬਾ ਜੀ ਨੇ ਫਰਮਾਇਆ, ਸੰਤਾਂ ਦਾ ਉਪਦੇਸ਼ ਹੀ ਉਹਨਾਂ ਦਾ ਅਸਲੀ ਯਾਦਗਾਰ ਹੈ। ਸਮਾਧਾਂ ਦੁਆਰਾ ਸੰਤ ਜਿੰਦਾ ਨਹੀਂ ਰਹਿੰਦੇ, ਸਮਾਧਾਂ ਤਾਂ ਬਾਹਰਮੁਖੀ ਸਾਧਨਾਂ ਵੱਲ ਲੈ ਜਾਂਦੀਆਂ ਹਨ। ਸਵਾਮੀ ਜੀ ਮਹਾਰਾਜ ਦਾ ਉਪਦੇਸ਼ ਤਾਂ ਸਦਾ ਹੀ ਅੰਤਰਮੁਖ ਅਭਿਆਸ ਦਾ ਰਿਹਾ ਹੈ। ਫਿਰ ਬਾਬਾ ਜੀ ਮਹਾਰਾਜ ਨੇ ਆਪਣੇ ਸਤਸੰਗੀਆਂ ਨੂੰ ਹੁਕਮ ਦਿੱਤਾ ਕਿ ਮੇਰੇ ਪਿੱਛੋਂ ਮੇਰੀ ਸਮਾਧ ਬਿਲਕੁਲ ਨਾ ਬਣਾਉਣਾ। ਬਾਬਾ ਜੀ ਮਹਾਰਾਜ ਡੇਰੇ ਵਿੱਚ ਹਮੇਸ਼ਾ ਮਹਾਰਾਜ ਸਾਵਣ ਸਿੰਘ ਜੀ ਦੀ ਕਮਾਈ ਵਿੱਚੋਂ ਸੇਵਾ ਵਿੱਚ ਰੁਪਇਆ ਲਗਵਾਉਂਦੇ ਸਨ। ਡੇਰੇ ਦਾ ਖੂਹ, ਛੋਟਾ ਤੇ ਵੱਡਾ ਸਤਸੰਗ ਘਰ, ਕੋਠੜੀਆਂ ਤੇ ਕਮਰਿਆਂ ਦੀ ਸੇਵਾ ਵਿੱਚ ਬਹੁਤਾ ਰੁਪਇਆ ਹਜ਼ੂਰ ਦੀ ਕਮਾਈ ਵਿੱਚੋਂ ਹੀ ਲੱਗਾ ਹੋਇਆ ਹੈ। ਸੁਆਮੀ ਬਾਗ ਆਗਰੇ ਵਿੱਚ ਵੀ ਜਿਹੜੀਆਂ ਕੋਠੜੀਆਂ ਬਣੀਆਂ ਹੋਈਆਂ ਹਨ, ਉਹਨਾਂ ਵਿੱਚ ਵੀ ਬਹੁਤਾ ਹਿੱਸਾ ਹਜ਼ੂਰ ਦੀ ਸੇਵਾ ਦਾ ਹੈ। ਹਜ਼ੂਰ ਮਹਾਰਾਜ ਜੀ ਆਪਣੇ ਪਹਾੜ ਦੀ ਨੌਕਰੀ ਸਮੇਂ ਕਈ ਵਾਰ ਉੱਥੋਂ ਗਰਮ ਕੱਪੜੇ ਤੇ ਇਸ ਪ੍ਰਕਾਰ ਦੀਆਂ ਕਈ ਹੋਰ ਵਸਤਾਂ ਸੇਠ ਪ੍ਰਤਾਪ ਸਿੰਘ ਜੀ ਵਾਸਤੇ ਬਾਬਾ ਜੀ ਮਹਾਰਾਜ ਨੂੰ ਭੇਜਿਆ ਕਰਦੇ ਸਨ। ਬਾਬਾ ਜੀ ਉਹ ਚੀਜ਼ਾਂ ਆਗਰੇ ਭੇਜ ਦਿੰਦੇ ਅਤੇ ਚਾਚਾ ਜੀ ਬੜੇ ਪ੍ਰੇਮ ਨਾਲ ਸਵੀਕਾਰ ਕਰ ਲੈਂਦੇ। ਬਾਬਾ ਜੀ ਕਈ ਵਾਰ ਹਜ਼ੂਰ ਨੂੰ ਫਰਮਾਇਆ ਕਰਦੇ ਸਨ ਕਿ ਤੁਸੀਂ ਮਹਿਮਾ ਸਿੰਘ ਵਾਲੀ ਜ਼ਿਮੀਂਦਾਰੀ ਵਿੱਚੋਂ ਕੁਝ ਅਨਾਜ ਡੇਰੇ ਜ਼ਰੂਰ ਭੇਜਿਆ ਕਰੋ। ਬਾਬਾ ਜੀ ਦੇ ਹੁਕਮ ਅਨੁਸਾਰ ਹਜ਼ੂਰ ਲੰਗਰ ਵਾਸਤੇ ਕਣਕ, ਮੱਕੀ ਤੇ ਹੋਰ ਅਨਾਜ ਹਮੇਸ਼ਾ ਭੇਜਦੇ ਰਹਿੰਦੇ ਸਨ। ਜਦ ਹਜ਼ੂਰ ਮਹਾਰਾਜ ਜੀ ਨੇ ਸਰਸੇ ਵਿੱਚ ਜ਼ਮੀਨਾਂ ਖਰੀਦੀਆਂ ਤਾਂ ਉੱਥੋਂ ਵੀ ਆਪ ਹਮੇਸ਼ਾ ਲੰਗਰ ਵਾਸਤੇ ਸਮਾਨ ਭੇਜਦੇ ਰਹੇ। ਇਹ ਤਰੀਕਾ ਅੱਜ ਤੱਕ ਚੱਲ ਰਿਹਾ ਹੈ ਅਤੇ ਹਜ਼ੂਰ ਦੇ ਪਰਿਵਾਰ ਵੱਲੋਂ ਸਰਸੇ ਤੋਂ ਹਰ ਵਰ੍ਹੇ ਸੈਂਕੜੇ ਮਣ ਅਨਾਜ ਟਰੱਕਾਂ ਵਿੱਚ ਲੰਗਰ ਲਈ ਭੇਜਿਆ ਜਾਂਦਾ ਹੈ। ਰਾਏ ਸਾਹਿਬ ਮੁੰਸ਼ੀ ਰਾਮ ਜੀ ਆਪਣੀ ਡਾਇਰੀ ਵਿੱਚ ਲਿਖਦੇ ਹਨ, ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਫਰਮਾਇਆ ਕਰਦੇ ਸਨ ਕਿ ਸੇਵਾ ਬੜੇ ਵੱਡੇ ਭਾਗਾਂ ਨਾਲ ਮਿਲਦੀ ਹੈ, ਕਦੀ ਨਿਸਫਲ ਨਹੀਂ ਜਾਂਦੀ। ਜਦੋਂ ਹਜ਼ੂਰ ਨੇ ਨਾਮ ਨਹੀਂ ਲਿਆ ਸੀ ਤਾਂ ਆਪਣੀ ਸਾਰੀ ਕਮਾਈ ਲਿਆ ਕੇ ਆਪਣੀ ਮਾਤਾ ਜੀ ਦੇ ਸਾਹਮਣੇ ਰੱਖ ਦਿੰਦੇ ਸਨ। ਜੇਕਰ ਪਤਨੀ ਮੰਗਦੀ ਤਾਂ ਆਪ ਫਰਮਾਉਂਦੇ ਕਿ ਮਾਤਾ ਜੀ ਤੋਂ ਲੈ ਲਓ। ਜਦ ਨਾਮ ਲੈ ਲਿਆ ਤਾਂ ਫਿਰ ਘਰ ਵਾਲਿਆਂ ਨੂੰ ਕਹਿ ਦਿੱਤਾ ਕਿ ਹੁਣ ਪਹਿਲਾ ਹੱਕ ਗੁਰੂ ਦਾ ਹੈ। ਜੋ ਵੀ ਤਨਖਾਹ ਵਿੱਚੋਂ ਖਰਚ ਕਰਨ ਤੋਂ ਬਾਹਰ ਬਚਦਾ, ਆਪ ਲਿਆ ਕੇ ਬਾਬਾ ਜੀ ਦੇ ਚਰਨਾਂ ਵਿੱਚ ਰੱਖ ਦਿੰਦੇ। ਬਾਬਾ ਜੀ ਜੋ ਵੀ ਮੁਨਾਸਬ ਸਮਝਦੇ, ਹਜ਼ੂਰ ਦੇ ਘਰ ਵਾਲਿਆਂ ਨੂੰ ਭੇਜ ਦਿੰਦੇ ਅਤੇ ਬਾਕੀ ਦਾ ਰੁਪਇਆ ਸਾਧ ਸੰਗਤ ਦੀ ਸੇਵਾ ਵਿੱਚ ਲਾ ਦਿੰਦੇ। ਇਸ ਤਰ੍ਹਾਂ ਖੂਹ, ਛੋਟਾ ਤੇ ਵੱਡਾ ਸਤਸੰਗ ਘਰ, ਕੋਠੜੀਆਂ ਤੇ ਰਸੋਈ ਵਗੈਰਾ ਸਭ ਇਮਾਰਤਾਂ ਬਾਬਾ ਜੀ ਨੇ ਹਜ਼ੂਰ ਦੀ ਸੇਵਾ ਵਿੱਚੋਂ ਹੀ ਬਣਵਾਈਆਂ ਸਨ। ਹਜ਼ੂਰ ਮਹਾਰਾਜ ਜੀ ਫਰਮਾਉਂਦੇ ਹੁੰਦੇ ਸਨ ਕਿ ਉਸ ਸੇਵਾ ਦੇ ਫਲਸਰੂਪ ਹੀ ਅੱਜ ਬਾਬਾ ਜੀ ਨੇ ਆਪਣੇ ਪੁੱਤਰਾਂ ਨੂੰ ਲੱਖਾਂ ਰੁਪਏ ਸਾਲ ਦੀ ਆਮਦਨੀ ਬਖਸ਼ੀ ਹੋਈ ਹੈ। ਹਜ਼ੂਰ ਮਹਾਰਾਜ ਜੀ ਕਈ ਵਾਰ ਬਾਬਾ ਜੀ ਮਹਾਰਾਜ ਦੀਆਂ ਸਾਖੀਆਂ ਸਤਸੰਗ ਵਿੱਚ ਸੁਣਾਇਆ ਕਰਦੇ ਸਨ। ਇੱਕ ਵਾਰ ਦੱਸਿਆ ਕਿ ਬਾਬਾ ਜੀ ਮਹਾਰਾਜ ਆਪਣੀ ਮਾਤਾ ਦਾ ਬਚਨ ਪਾਲਣ ਵਾਸਤੇ ਹਰਿਦੁਆਰ ਗਏ। ਮਾਤਾ ਜੀ ਨੇ ਬਾਬਾ ਜੀ ਨੂੰ ਕਿਹਾ ਕਿ ਮੇਰੇ ਸਵਰਗਵਾਸ ਹੋਣ ਪਿੱਛੋਂ ਮੇਰੇ ਫੁੱਲ ਤੁਸੀਂ ਆਪ ਹਰਿਦੁਆਰ ਲਿਜਾ ਕੇ ਜਲ ਪ੍ਰਵਾਹ ਕਰਨਾ। ਬਾਬਾ ਜੀ ਮਹਾਰਾਜ ਫਰਮਾਉਂਦੇ ਹੁੰਦੇ ਸਨ ਕਿ ਆਪ ਜਦ ਉੱਥੇ ਪਹੁੰਚੇ ਤਾਂ ਦੇਖਿਆ ਕਿ ਉਹਨਾਂ ਦੀ ਕੁੱਲ ਵਿੱਚੋਂ ਘੁੱਦੂ ਨਾਂ ਦਾ ਇੱਕ ਸੰਬੰਧੀ ਜੋ ਹਰਿਦੁਆਰ ਵਿੱਚ ਪਿੱਪਲ ਦੀ ਜੂਨ ਵਿੱਚ ਫਸਿਆ ਹੋਇਆ ਹੈ, ਉਸ ਦਾ ਉਧਾਰ ਕਰਨਾ ਸੀ। ਬਾਬਾ ਜੀ ਨੇ ਉਸ ਪਿੱਪਲ ਦੇ ਕੁਝ ਪੱਤੇ ਖਾਧੇ ਅਤੇ ਉਹ 2-3 ਦਿਨਾਂ ਵਿੱਚ ਹੀ ਸੁੱਕ ਗਿਆ। ਇੱਕ ਵਾਰ ਬਾਬਾ ਜੀ ਮਹਾਰਾਜ ਹਜ਼ੂਰ ਦੇ ਨਾਲ ਮਰੀ ਪਹਾੜੀ ਉੱਤੇ ਗਏ। ਹਜ਼ੂਰ ਦੇ ਬੰਗਲੇ ਸਾਹਮਣੇ ਇੱਕ ਮੌਜਪੁਰੀ ਅਰਥਾਤ ਮੋਕਸ਼ਪੁਰੀ ਪਹਾੜ ਸੀ, ਜੋ ਹਿੰਦੂਆਂ ਦਾ ਤੀਰਥ ਸਥਾਨ ਸੀ। ਉਸ ਦੇ ਸੁੰਦਰ ਦ੍ਰਿਸ਼ ਵੱਲ ਇਸ਼ਾਰਾ ਕਰਦੇ ਹੋਏ ਹਜ਼ੂਰ ਨੇ ਬੇਨਤੀ ਕੀਤੀ, ਮਹਾਰਾਜ ਜੀ, ਦੇਖੋ ਕੈਸੇ ਸੁੰਦਰ ਪਹਾੜ ਹਨ। ਇਸ ਪਰ ਬਾਬਾ ਜੀ ਨੇ ਫਰਮਾਇਆ ਕਿ ਮੈਂ ਪਹਿਲਾਂ ਵੀ ਇਸ ਥਾਂ ਨੂੰ ਦੇਖ ਚੁੱਕਾ ਹਾਂ। ਹਜ਼ੂਰ ਨੇ ਸੋਚਿਆ ਕਿ ਸ਼ਾਇਦ ਬਾਬਾ ਜੀ ਮਹਾਰਾਜ ਆਪਣੀ ਸੈਨਿਕ ਸੇਵਾ ਸਮੇਂ ਕਿਸੇ ਸਮੇਂ ਇੱਥੇ ਆਏ ਹੋਣਗੇ। ਜਦ ਪੁੱਛਿਆ ਤਾਂ ਬਾਬਾ ਜੀ ਨੇ ਉੱਤਰ ਦਿੱਤਾ, ਨਹੀਂ, ਇਸ ਤੋਂ ਵੀ ਪਹਿਲਾਂ ਇੱਥੇ ਆ ਚੁੱਕਾ ਹਾਂ, ਜਦ ਅਜੇ ਇਹ ਪਹਾੜ ਬਣੇ ਵੀ ਨਹੀਂ ਸਨ, ਇੱਥੇ ਪੱਧਰੇ ਮੈਦਾਨ ਸਨ। ਬਾਬਾ ਜੀ ਮਹਾਰਾਜ ਕਈ ਵਾਰ ਫਰਮਾਉਂਦੇ ਹੁੰਦੇ ਸਨ ਕਿ ਅਕਾਲ ਪੁਰਖ ਉਹਨਾਂ ਨੂੰ ਇਸ ਤੋਂ ਵੀ ਪਹਿਲਾਂ ਵੀ ਜੀਵਾਂ ਨੂੰ ਸੱਚਖੰਡ ਲਿਜਾਣ ਲਈ ਇੱਥੇ ਭੇਜ ਚੁੱਕਾ ਹੈ। ਇੱਕ ਵਾਰ ਬਾਬਾ ਜੀ ਮਹਾਰਾਜ ਦੇ ਪਾਸ ਤਿੰਨ ਪੰਡਤ ਆਏ। ਉਹਨਾਂ ਦਾ ਕਿਸੇ ਸ਼ਾਸਤਰ ਦੇ ਅਰਥ ਬਾਰੇ ਆਪੋ ਵਿੱਚ ਮਤਭੇਦ ਸੀ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਚਲੋ ਮਹਾਰਾਜ ਜੈਮਲ ਸਿੰਘ ਜੀ ਕੋਲ ਚੱਲੀਏ, ਉਹ ਬੜੇ ਕਮਾਈ ਵਾਲੇ ਮਹਾਤਮਾ ਹਨ ਤੇ ਅੰਦਰ ਜਾਂਦੇ ਹਨ। ਜਦ ਆਏ ਤਾਂ ਆਪਣੀ ਸ਼ੰਕਾ ਦੱਸੀ ਤਾਂ ਬਾਬਾ ਜੀ ਨੇ ਕਿਹਾ ਕਿ ਮੈਂ ਸੰਸਕ੍ਰਿਤ ਨਹੀਂ ਜਾਣਦਾ, ਪਰ ਉਹਨਾਂ ਨੂੰ ਸਧਾਰਨ ਗੱਲਾਂ ਵਿੱਚ ਹੀ ਪੂਰੀ ਤਰ੍ਹਾਂ ਗੱਲ ਸਮਝਾ ਦਿੱਤੀ। ਉਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਨਾਮ ਦੀ ਦਾਤ ਬਖਸ਼ੋ। ਬਾਬਾ ਜੀ ਨੇ ਜਵਾਬ ਦਿੱਤਾ ਕਿ ਵਾਚਕ ਗਿਆਨੀ ਅਤੇ ਵਿੱਦਿਆ ਦਾ ਆਸਰਾ ਲੈਣ ਵਾਲੇ ਨਾਮ ਦੀ ਕਮਾਈ ਨਹੀਂ ਕਰ ਸਕਦੇ। ਇਹ ਬਚਨ ਸੁਣ ਕੇ ਦੋ ਪੰਡਤ ਤਾਂ ਚਲੇ ਗਏ, ਪਰ ਇੱਕ ਰਹਿ ਗਿਆ। ਉਸ ਨੇ ਨਾਮ ਮੰਗਿਆ, ਬਾਬਾ ਜੀ ਨੇ ਦਇਆ ਕਰ ਦਿੱਤੀ। 6 ਮਹੀਨੇ ਬਾਅਦ ਉਹ ਫਿਰ ਬਾਬਾ ਜੀ ਕੋਲ ਆਇਆ ਅਤੇ ਇਹ ਸੁਰਤ ਸ਼ਬਦ ਯੋਗ ਦਾ ਸਾਧਨ ਚੰਗਾ ਨਹੀਂ ਹੈ, ਪ੍ਰਣਾਮ ਠੀਕ ਹੈ। ਕੁਝ ਮਹੀਨਿਆਂ ਪਿੱਛੋਂ ਫਿਰ ਆਇਆ ਤੇ ਕਿਹਾ ਕਿ ਪ੍ਰਣਾਮ ਵੀ ਠੀਕ ਨਹੀਂ ਹੈ, ਤੁਸੀਂ ਮੈਨੂੰ ਵਿਖਾਓ ਕਿ ਅੰਦਰ ਕੀ ਹੈ। ਬਾਬਾ ਜੀ ਨੇ ਉਸ ਨੂੰ ਸਮਝਾਇਆ ਕਿ ਨਾਮ ਦੀ ਕਮਾਈ ਕਰੋ। ਉਹ ਚਲਾ ਗਿਆ। ਕਈ ਦਿਨਾਂ ਪਿੱਛੋਂ ਜਦ ਬਾਬਾ ਜੀ ਇੱਕ ਵਾਰ ਪੈਨਸ਼ਨ ਲੈਣ ਵਾਸਤੇ ਸਠਿਆਲੇ ਜਾ ਰਹੇ ਸਨ ਤਾਂ ਉਹ ਪੰਡਤ ਰਾਹ ਵਿੱਚ ਮਿਲਿਆ ਅਤੇ ਹੱਠ ਕਰਨ ਲੱਗਾ ਕਿ ਇੱਥੇ ਇਕਾਂਤ ਹੈ, ਮੈਨੂੰ ਥੋੜ੍ਹਾ ਜਿਹਾ ਅੰਦਰ ਦਾ ਨਜ਼ਾਰਾ ਦਿਖਾਓ। ਬਾਬਾ ਜੀ ਮਹਾਰਾਜ ਨੇ ਉਸ ਨੂੰ ਸਮਝਾਇਆ ਕਿ ਤੇਰਾ ਨੁਕਸਾਨ ਹੋ ਜਾਵੇਗਾ, ਪਰ ਉਸ ਨੇ ਆਪਣੀ ਜਿੱਦ ਨਾ ਛੱਡੀ। ਇਸ ਪੁਰ ਬਾਬਾ ਜੀ ਨੇ ਉਸ ਨੂੰ ਉੱਥੇ ਹੀ ਬਿਠਾ ਲਿਆ ਤੇ ਥੋੜ੍ਹੀ ਜਿਹੀ ਤਵੱਜੋ ਦਿੱਤੀ। ਜਦ ਤਵੱਜੋ ਦਿੱਤੀ ਤਾਂ ਉਹ ਚੀਕ ਮਾਰ ਕੇ ਇੱਕ ਪਾਸੇ ਡਿੱਗ ਪਿਆ ਔਰ ਚੀਕਿਆ, "ਮੈਨੂੰ ਸੰਭਾਲੋ।" ਬਾਬਾ ਜੀ ਨੇ ਫਰਮਾਇਆ ਕਿ ਅੰਦਰ ਦਾ ਖਿਆਲ ਛੱਡ ਦੇ। ਜਦ ਖਿਆਲ ਛੱਡਿਆ ਤਾਂ ਉਹ ਬਾਹਰ ਆ ਗਿਆ ਤੇ ਕਹਿਣ ਲੱਗਾ ਕਿ ਅੰਦਰ ਕਰੋੜਾਂ ਬਿਜਲੀਆਂ ਟੁੱਟ ਪਈਆਂ ਸਨ। ਫਿਰ ਬਾਬਾ ਜੀ ਨੇ ਉਸ ਨੂੰ ਫਰਮਾਇਆ ਕਿ ਤੇਰੀ ਉਮਰ ਦੇ 3 ਸਾਲ ਬਾਕੀ ਹਨ, ਭਾਵੇਂ ਭਜਨ ਕਰ ਲੈ ਤੇ ਭਾਵੇਂ ਦੁਨੀਆ ਦੇ ਕੰਮ ਕਰ ਲੈ। ਰਾਧਾ ਸੁਆਮੀ ਜੀ।